ਵੇ ਤੂੰ 3 ਦਿਨਾਂ ਤੋਂ ਘਰ ਫੋਨ ਵੀ ਨਹੀਂ ਕੀਤਾ, ਪਤਾ ਕਿੰਨਾ ਫਿਕਰ ਲੱਗਾ ਸੀ ਮੈਨੂੰ ਤੇਰਾ।
ਮੇਰੇ ਕੋਲ ਪੈਸੇ ਨਹੀਂ ਤੇ ਫੋਨ ਕਿੱਥੋਂ ਕਰਦਾ?
ਵੇ ਤੇਰੀ ਜ਼ੁਬਾਨ ਕਿਉਂ ਥਥਲਾਈ ਜਾਂਦੀ ਐ? ਤੂੰ ਕੁਝ ਖਾਧਾ ਤਾਂ ਨਹੀਂ?
ਕੁਛ ਨਹੀਂ ਮਾਂ, ਕੋਕ ਪੀਤਾ ਨਾ, ਮਿੱਠਾ ਹੁੰਦਾ, ਜ਼ਬਾਨ ਤਾਲੂਆਂ ਲੱਗ ਜਾਂਦੀ ਆ। ਆਹ ਸਾਲੇ ਮੇਰੇ ਕੀਟਨਾਸ਼ਕ ਪਾਉਂਦੇ ਇਹਦੇ ਚ।
ਮੈਂ ਤਾਂ ਡਰ ਹੀ ਗਈ ਸੀ। ਚੰਗਾ, ਅੰਦਰ ਜਾ ਕੇ ਆਰਾਮ ਕਰ ਲੈ, ਥੱਕਿਆ ਹੋਵੇਂਗਾ।
ਕੀ ਕਰੋ?
ਦੇਖ ਕਿਵੇਂ ਸਾਰੇ ਕੱਪੜੇ ਖਿਲਾਰੇ ਪਏ ਆ।